ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਹਿੰਦੂ ਸਿੱਖ ਦਾ ਮਸਲਾ ਬਣਾਉਣ ਵਾਲਾ ਜਿਹੜਾ ਕੰਮ ਛੇੜਿਆ ਨਾ ਕਈਆਂ ਨੇ, ਵੀ ਇਹਨੂੰ ਭਈਆਂ ਦੇ ਖਿਲਾਫ ਜਿਹੜੀ, ਭਈਏ ਨਹੀਂ, ਅਸੀਂ ਤਾਂ ਇਹਨਾਂ ਨੂੰ ਅਪਰਾਧੀ ਕਹਿੰਦੇ ਆ, ਵੀ ਅਪਰਾਧੀਆਂ ਦੇ ਖਿਲਾਫ ਮੁਹਿੰਮ ਆ ਇਹ। ਤੇ ਜਿਹੜੇ ਨੌਜਵਾਨ ਕਹਿੰਦੇ ਨਾ ਭਈਏ ਭਜਾਓ ਪੰਜਾਬ ਬਚਾਓ, ਉਹ ਆਪ ਮੁਹਾਰੇ ਕਹਿ ਰਹੇ ਨੇ, ਠੀਕ ਆ। ਬਟ ਇਹ ਜਿਹੜਾ ਮਾਮਲਾ ਆ, ਇਹ ਅਪਰਾਧੀਆਂ ਦੇ ਖਿਲਾਫ ਆ। ਹੁਣ ਉਹ ਅਪਰਾਧੀ ਭਈਆ ਹੋਵੇ, ਉਹ ਅਪਰਾਧੀ ਪੂਰਬੀਆ ਹੋਵੇ, ਉਹ ਰੋਹਿੰਗੀਆ ਦਾ ਹੋਵੇ, ਉਹ ਬੰਗਲਾਦੇਸ਼ੀ ਹੋਵੇ, ਪਰ ਜਿਹੜੇ ਆਹ ਸਾਲੇ ਬਣਦੇ ਫਿਰਦੇ ਆ ਨਾ ਇਹਨਾਂ ਦੇ, ਉਹਨਾਂ ਨੂੰ ਬੇਨਤੀ ਆ, ਪੰਜਾਬ ਦੇ ਵਿੱਚੋਂ ਦੀ ਜੇ ਅਪਰਾਧੀਆਂ ਦੇ ਸਫਾਏ ਦੀ ਸ਼ੁਰੂਆਤ ਹੋ ਰਹੀ ਆ, ਤੇ ਇੱਕ ਗੰਜਾ ਲੁਧਿਆਣੇ ਤੋਂ ਉਹ ਬੜਾ ਟੱਪਦਾ ਫਿਰਦਾ। ਉਹ ਗੰਜਿਆ, ਜੇ ਤੈਨੂੰ ਬਾਹਲਾ ਚਾਅ ਆ, ਤੂੰ ਸਾਰੇ ਆ ਜਿੰਨੇ ਬਲਾਤਕਾਰੀ ਨੇ, ਆ ਜਿੰਨੇ ਜਿਹੜੇ ਬੱਚਿਆਂ ਦੇ ਨਾਲ ਦੁਸ਼ਕਰਮ ਕਰਨ ਵਾਲੇ ਨੇ, ਜਿੰਨੇ ਅਪਰਾਧੀ ਨੇ, ਇਹ ਸਾਰੇ ਗੰਜਿਆ ਤੂੰ ਇਕੱਠੇ ਕਰਕੇ ਆਪਣੇ ਘਰੇ ਰੱਖ ਲਾ, ਸਾਨੂੰ ਕੋਈ ਦਿੱਕਤ ਨਹੀਂ। ਜੇ ਤੂੰ ਸਾਨੂੰ ਦੱਸ ਦੇ ਕਿੱਥੇ ਭੇਜਣੇ ਆ, ਅਸੀਂ ਟਰੱਕਾਂ 'ਚ ਲੋਡ ਕਰਕੇ ਤੇਰੇ ਘਰ ਭੇਜ ਦਾਂਗੇ। ਤੂੰ ਲਾ ਆਪਣੇ ਘਰ ਟੈਂਟ ਤੇ ਰੱਖ ਲੈ ਇਹਨਾਂ ਨੂੰ। ਸਾਡਾ ਸਿੱਧਾ ਜਿਹਾ ਮਕਸਦ ਆ ਜੀ, ਸਾਡੀ ਇਹ ਜਿਹੜੀ ਸਾਡੇ ਨੌਜਵਾਨਾਂ ਦੀ ਜਿਹੜੀ ਇਹ ਲੋਕ ਲਹਿਰ ਬਣਦੀ ਪਈ ਆ ਨਾ, ਇਹਨੂੰ ਰੋਕਿਆ ਨਹੀਂ ਜਾ ਸਕਦਾ। ਇਹ ਲੋਕ ਲਹਿਰ ਹੈਗੀ ਆ। ਜੇ ਤੁਹਾਨੂੰ ਇਹ ਲੱਗਦਾ ਵੀ ਤੁਸੀਂ ਲੋਕ ਲਹਿਰ ਦੇ ਵਿੱਚ ਡੰਗਾ ਅੜਾਉਂਗੇ, ਤਾਂ ਲੋਕ ਲਹਿਰਾਂ ਨਹੀਂ ਰੁਕਦੀਆਂ ਹੁੰਦੀਆਂ। ਲੋਕ ਲਹਿਰਾਂ ਬੜਾ ਕੁਝ ਬਹਾ ਕੇ ਲੈ ਜਾਂਦੀਆਂ ਨੇ। ਜੇ ਤੁਹਾਨੂੰ ਯਾਦ ਹੋਵੇ, ਉਹ ਕਾਲਾ ਧਨ ਵਾਪਸ ਲਿਆਓ ਲੋਕ ਲਹਿਰ ਉੱਠੀ ਸੀ ਤੇ ਉਹ ਸਾਰਾ ਕੁਝ ਵਗਾ ਕੇ ਲੈ ਗਈ ਸੀ, ਤੇ ਉਸ ਤੋਂ ਬਾਅਦ ਕਿਸਾਨੀ ਅੰਦੋਲਨ ਦੇ ਵਿੱਚ ਲੋਕ ਲਹਿਰ ਉੱਠੀ ਸੀ। ਹੁਣ ਇਹ ਲੋਕ ਲਹਿਰ ਹੈਗੀ ਅਪਰਾਧੀਆਂ ਦੇ ਖਿਲਾਫ, ਇਸ ਨੂੰ ਡਰੈਗ ਨਾ ਕਰੋ। ਇਹਨੂੰ ਆਹ ਜਿਹੜਾ ਗੰਦੀ ਸ਼ਕਲ ਤੁਸੀਂ ਦੇਣਾ ਚਾਹੁੰਦੇ ਹੋ ਨਾ ਹਿੰਦੂ ਸਿੱਖ ਦੀ ਲੜਾਈ ਦੀ, ਹਨਾ, ਇਹਨੂੰ ਹਿੰਦੂ ਵਰਸਸ ਸਿੱਖ ਨਾ ਬਣਾਓ। ਇੱਥੇ ਕੱਲ ਹੁਸ਼ਿਆਰਪੁਰ ਤੋਂ ਬਜਰੰਗ ਦਲ ਵਾਲਿਆਂ ਨੇ ਨਾਅਰੇ ਲਾਏ ਨੇ। ਬਜਰੰਗ ਦਲ, ਮੈਂ ਕਹਿੰਦਾ ਧੰਨਵਾਦ ਆ ਉਹਨਾਂ ਦਾ, ਬਜਰੰਗ ਦਲ ਵਾਲਿਆਂ ਦਾ। ਉਹਨਾਂ ਨੇ ਨਾਅਰੇ ਲਗਾਏ ਨੇ, ਭਈਏ ਭਜਾਓ ਪੰਜਾਬ ਬਚਾਓ। ਅਸੀਂ ਨਹੀਂ ਉਹਨਾਂ ਨੂੰ ਕਿਹਾ, ਉਹ ਆਪ ਕਰ ਰਹੇ ਨੇ। ਤੇ ਮੈਂ ਇਹ ਵੀ ਕਹਾਂਗਾ, ਆਪਾਂ ਇਹਨੂੰ ਲਫ਼ਜ਼ ਨੂੰ ਨਾ ਭਈਏ ਨਾ ਕਹੀਏ, ਆਪਾਂ ਕਹੀਏ ਇਹ ਕੰਮ ਜਿਹੜਾ ਹੈਗਾ, ਕੰਮ ਨੂੰ ਰੱਖੋ ਖਿੱਚ ਕੇ, ਕੋਈ ਦਿੱਕਤ ਨਹੀਂ ਹੈ, ਪਰ ਲਫ਼ਜ਼ਾਂ ਨੂੰ ਬਦਲ ਲਓ। ਇਹ ਕਹੋ ਕਿ Criminal ਭਜਾਓ ਪੰਜਾਬ ਬਚਾਓ। ਜਦੋਂ ਤੁਸੀਂ Criminal ਕਹਿ ਦੋਗੇ, ਹਨਾ, ਜਦੋਂ ਤੁਸੀਂ ਕਹੋਗੇ ਕਿ ਇਹਨਾਂ ਦੀਆਂ ਵੈਰੀਫਿਕੇਸ਼ਨ ਕਰਾਓ, ਇਹਨਾਂ ਦੇ ਪਿਛੋਕੜ ਜਾਂਚ ਕਰੋ, ਫਿਰ ਪ੍ਰਸ਼ਾਸਨ ਵੀ ਤੁਹਾਡੇ ਨਾਲ ਹੋ ਜਾਊਗਾ। ਇਸ ਚੀਜ਼ ਨੂੰ ਥੋੜਾ ਜਿਹਾ ਨਾ, ਜਿਹਨੂੰ ਕਹਿ ਲਓ ਪੋਲੀਟੀਕਲ ਮਾਈਂਡ ਦੇ ਨਾਲ ਚੱਲੋ। ਆਪਾਂ ਨਹੀਂ ਹੈਗੇ ਕਿਸੇ ਵੀ ਮਜ਼ਦੂਰ ਦੇ ਖਿਲਾਫ, ਆਪਾਂ ਨਹੀਂ ਕਿਸੇ ਮਿਹਨਤਕਸ਼ ਦੇ ਖਿਲਾਫ, ਆਪਾਂ ਕਿਸੇ ਇਮਾਨਦਾਰ ਦੇ ਖਿਲਾਫ ਨਹੀਂ ਹੈਗੇ। ਪਰ ਤੁਸੀਂ ਇਹ ਦੇਖੋ ਵੀ ਉਹ ਹਰਾਮਖੋਰ ਜਿਹਨੇ, ਜਿਹੜਾ ਹੁਸ਼ਿਆਰਪੁਰ ਵਾਲਾ ਬੱਚਾ ਆ, ਜਿਹਦੇ ਬੱਚੇ ਤੇ ਡਾਂਗ ਦਿੱਤੀ, ਉਹ ਹਰਾਮਖੋਰ ਇੱਕ ਬਲਾਤਕਾਰ ਦੇ ਵਿੱਚ ਸਜ਼ਾ ਕੱਟ ਕੇ ਆਇਆ, 8 ਸਾਲ ਸਜ਼ਾ ਕੱਟ ਕੇ ਇੱਥੇ ਆ ਕੇ ਵੜ ਗਿਆ। ਹੁਣ ਇਹ ਪਤਾ ਹੀ ਨਹੀਂ ਹੈ ਵੀ ਆ ਕਿਹੜਾ ਰੇਹੜੀ ਵਾਲਾ, ਕਿਹੜਾ ਫੜ੍ਹੀ ਵਾਲਾ, ਕਿਹੜਾ ਪ੍ਰੈਸ ਵਾਲਾ ਜਿਹੜਾ ਹੈਗਾ, ਉਹ ਕਿੱਥੇ ਅਪਰਾਧ ਕਰਕੇ ਆਇਆ, ਕਿੱਥੋਂ ਦੀ ਉਹਦਾ ਕੀ ਪਿਛੋਕੜ ਹੈਗਾ। ਪੰਜਾਬ ਜਾ ਕੇ ਜੀ ਇਹਨਾਂ ਦੇ ਆਧਾਰ ਕਾਰਡ ਵੀ ਬਣ ਗਏ, ਪਿਛਲਾ ਜਿਹੜਾ ਥਾਣਾ ਬਦਲ ਗਿਆ, ਪੀਸੀਸੀ ਵੀ ਹੋਊਗੀ, ਥਾਣਾ ਬਦਲ ਚੁੱਕਿਆ। ਜਿਹੜੀ ਪੀਸੀਸੀ ਜਿਹੜੇ ਥਾਣੇ 'ਚ ਹੋਣੀ ਆ, ਉੱਥੇ ਕੋਈ ਅਪਰਾਧ ਹੈ ਨਹੀਂ। ਜਿੱਥੋਂ ਇਹ ਅਪਰਾਧ ਕਰਕੇ ਆਏ ਨੇ, ਜਿੱਥੋਂ ਚੋਰੀ ਚਕਾਰੀ ਕਰਕੇ ਆਏ ਨੇ, ਜਿੱਥੋਂ ਕਤਲ ਕਰਕੇ ਆਏ ਨੇ, ਉਹਦਾ ਥਾਣਾ ਹੀ ਬਦਲ ਗਿਆ।
ਸੋ ਇੱਕ ਇਦਾਂ ਦੀ ਵਿਉਂਤ ਘੜੀਏ, ਇਹ ਲੋਕ ਲਹਿਰ ਹੈਗੀ ਆ, ਸਾਰੇ ਇਕੱਠੇ ਹੋਈਏ, ਸਾਰੀਆਂ ਰਾਜਨੀਤਿਕ ਪਾਰਟੀਆਂ, ਸਾਰੇ ਵੱਖਰੇ ਵੱਖਰੇ ਧੜੇ। ਇਹ ਪੰਜਾਬ ਦੇ ਭਲੇ ਦੀ ਗੱਲ ਆ। ਜਿੱਥੇ ਬਜਰੰਗ ਦਲ ਵਾਲੇ, ਜਿੱਥੇ ਸ਼ਿਵ ਸੈਨਾ ਵਾਲੇ ਇਹ ਆਵਾਜ਼ ਚੱਕ ਰਹੇ ਨੇ, ਹਨਾ, ਉਹ ਵੀਡੀਓਜ਼ ਜਿਹੜੇ ਹੈਗੇ ਆ ਹੁਸ਼ਿਆਰਪੁਰ ਤੋਂ ਆ ਰਹੇ ਨੇ, ਜਲੰਧਰ ਤੋਂ ਆ ਰਹੇ ਨੇ, ਕਿ ਸ਼ਿਵ ਸੈਨਾ ਵਾਲੇ ਤੱਕ ਵੀ ਕਹਿ ਰਹੇ ਨੇ ਵੀ ਯਾਰ ਇਹਨਾਂ ਤੋਂ ਖਾਲੀ ਹੋਣਾ ਚਾਹੀਦਾ। ਮੇਰੇ ਨਾਲ ਇੱਕ ਡਿਬੇਟ ਦੇ ਉੱਤੇ ਇੱਕ ਆਹ ਗੰਜਾ ਲੁਧਿਆਣੇ ਵਾਲਾ ਜਿਹੜਾ ਹੈਗਾ ਉਹ ਸੀਗਾ, ਤੇ ਉਹਦੇ ਅਗੇਂਸਟ ਹਿੰਦੂ ਵਕੀਲ ਸੀਗੇ ਭਾਈ ਸਾਹਿਬ, ਮੈਨੂੰ ਨਾਮ ਨਹੀਂ ਚੇਤੇ ਉਹਨਾਂ ਦਾ। ਉਹ ਕਹਿ ਰਹੇ ਸੀਗੇ, ਕਹਿੰਦੇ ਯਾਰ ਇਹਨਾਂ ਨੇ ਅਪਰਾਧੀਆਂ ਨੇ ਜਿਹੜਾ ਗੰਦ ਪਾਇਆ, ਇਹਨਾਂ ਨੂੰ ਭਜਾਣਾ ਪੈਣਾ, ਹਨਾ। ਇੱਕ ਹਿੰਦੂ ਜਦੋਂ ਇਹ ਗੱਲ ਕਹਿ ਰਿਹਾ ਤੇ ਫਿਰ ਇਸ ਮਸਲੇ ਨੂੰ ਹਿੰਦੂ ਸਿੱਖ ਮਸਲਾ ਕਿਵੇਂ ਬਣਾ ਰਹੇ ਹੋ ਤੁਸੀਂ? ਤੁਸੀਂ ਕਮੀਨੇ ਹੋ, ਤੁਹਾਡੀ ਕਮੀਨਗੀ ਜਿਹੜੀ ਆ ਨਾ ਉਹ ਸਾਫ਼ ਦਿਖਦੀ ਆ ਵੀ ਯਾਰ ਪਤਾ ਹੀ ਨਹੀਂ ਕਿਹੜਾ ਕਿਹੜੇ ਕਿੱਥੇ ਐਸੀ ਤੈਸੀ ਮਰਾ ਕੇ ਆਇਆ, ਕਿਹੜਾ ਕਿੱਥੇ ਅਪਰਾਧ ਕਰਕੇ ਆਇਆ। ਜੇ ਪੰਜਾਬ 'ਚੋਂ ਅਪਰਾਧੀ ਸਾਫ਼ ਹੁੰਦੇ ਨੇ, ਵੈਰੀਫਿਕੇਸ਼ਨ, ਅਸੀਂ ਨਹੀਂ ਕਹਿੰਦੇ ਇਹਨਾਂ ਨੂੰ ਛਿੱਤਰ ਫੇਰੋ, ਅਸੀਂ ਤਾਂ ਕਹਿੰਦੇ ਵੈਰੀਫਿਕੇਸ਼ਨਾਂ ਕਰਾਓ। ਜਦੋਂ ਵੈਰੀਫਿਕੇਸ਼ਨਾਂ ਸ਼ੁਰੂ ਹੋਈਆਂ ਇਹਨਾਂ ਦੀਆਂ, ਇਹਨਾਂ ਦੇ ਪੀਸੀਸੀ ਸ਼ੁਰੂ ਹੋਈਆਂ, ਆਪਣੇ ਆਪ ਭੱਜਣਗੇ, ਆਪਣੇ ਆਪ ਇਹ ਸਾਰਾ ਜਿੰਨਾ ਲੌਂਗ ਲਾਣਾ ਇਕੱਠਾ ਹੋਇਆ ਭੱਜੂਗਾ। ਸਾਡੇ ਨੌਜਵਾਨਾਂ ਦੇ ਰੁਜ਼ਗਾਰ ਤੇ ਇਹਨਾਂ ਨੇ ਜਿਹੜਾ ਹੈਗਾ ਕਬਜ਼ਾ ਕਰ ਰੱਖਿਆ, ਸਾਡੀਆਂ ਜ਼ਮੀਨਾਂ ਤੇ ਕਬਜ਼ਾ ਕਰੀ ਬੈਠੇ ਨੇ, ਹਨਾ। ਸੋ ਬੇਨਤੀ ਇਹ ਆ ਵੀ ਇਸ ਚੀਜ਼ ਨੂੰ ਜਿਹੜੇ ਵੀ ਛਿੱਤਰ ਬੜਾ ਫੇਰਾਂਗੇ, ਜਿੰਨੇ ਇਹਨੂੰ ਹਿੰਦੂ ਸਿੱਖ ਬਣਾਉਣ ਦਾ ਮਸਲਾ ਬਣਾਉਣ ਦਾ ਕੋਸ਼ਿਸ਼ ਕੀਤੀ, ਛਿੱਤਰ ਉਹਦੇ ਸਭ ਤੋਂ ਜ਼ਿਆਦਾ ਫੇਰੇ ਜਾਣ ਔਰ ਫੇਰਾਂਗੇ। ਇਹਨੂੰ ਹਿੰਦੂ ਸਿੱਖ ਦੀ ਰੰਗਤ ਨਾ ਦਿਓ, ਇਹ ਅਪਰਾਧੀਆਂ ਦੇ ਖਿਲਾਫ ਹੈਗਾ। ਇਹ ਜਿਹੜਾ ਆ ਜਿਹੜਾ ਤਬਕਾ ਇਕੱਠਾ ਹੋਇਆ, ਜਿਨ੍ਹਾਂ ਦਾ ਇਹ ਨਹੀਂ ਪਤਾ ਛੁਰੀ ਮਾਰ ਕੇ ਗੱਡੀ ਚੜ੍ਹ ਜਾਂਦੇ ਨੇ, ਕੁੰਬੜੇ ਦੇ ਵਿੱਚ ਛੁਰੀ ਮਾਰੀ ਨੌਜਵਾਨ, ਪੰਜਾਬੀ ਨੌਜਵਾਨਾਂ ਦੀਆਂ ਅੱਖਾਂ ਕੱਢੀਆਂ ਇਹਨਾਂ ਨੇ ਛੁਰੀ ਮਾਰ ਕੇ, ਤੇ ਫਿਰ ਟ੍ਰੇਨ ਚੜ੍ਹ ਗਏ। ਫਿਰ ਵਿਚਾਰੀ ਜਿਹੜੀ ਪ੍ਰਸ਼ਾਸਨ ਆ, ਜਿਹੜੀ ਪੁਲਿਸ ਆ, ਫਿਰ ਉਹ ਦੂਜੀ ਸਟੇਟ ਜਾ ਕੇ ਧੱਕੇ ਖਾਂਦੀ ਹੁੰਦੀ ਆ, ਮਿੱਟੀ ਛਾਣਦੀ ਹੁੰਦੀ ਆ। ਇਹ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇਹ ਨੌਜਵਾਨ ਆਪ ਮੁਹਾਰੇ ਇੱਕ ਲੋਕ ਲਹਿਰ ਕੱਜੇ ਖੜ੍ਹੀ ਕਰ ਰਹੇ ਨੇ, ਤਾਂ ਇਹ ਤੁਹਾਡੇ ਲਈ ਵੀ ਬਹੁਤ ਸ਼ਾਨਦਾਰ ਜਿਹੜਾ ਹੈਗਾ ਮੌਕਾ ਆ। ਇਹ ਜਿੰਨਾ ਅਪਰਾਧੀ ਹੈਗਾ ਆਇਡੈਂਟੀਫਾਈਡ ਹੋਵੇ ਤੇ ਇਹਨਾਂ ਨੂੰ ਸਟੇਟ ਚੋਂ ਬਾਹਰ ਕੱਢਿਆ ਜਾਵੇ। ਕੱਲ੍ਹ ਨੂੰ ਫਿਰ ਤੁਸੀਂ ਜਦੋਂ ਇਹ ਮਾਰ ਕੇ ਛੁਰੀਆਂ ਭੱਜ ਜਾਂਦੇ ਆ, ਫਿਰ ਪ੍ਰਸ਼ਾਸਨ ਇਹਨਾਂ ਨੂੰ ਲੱਭਦਾ ਫਿਰਦਾ ਹੁੰਦਾ। ਇਹ ਤਾਂ ਬਲਕਿ ਪੁਲਿਸ ਨੂੰ ਆਪ ਚਾਹੀਦਾ ਵੀ ਇਹਨਾਂ ਲੋਕਾਂ ਦੇ ਨਾਲ ਖੜ੍ਹੇ ਹੋਣ ਤੇ ਇਹਨਾਂ ਲੋਕਾਂ ਨੂੰ ਸਹੀ ਗਾਈਡੈਂਸ ਦੇ ਕੇ, ਸਹੀ ਗਾਈਡੈਂਸ ਦੇ ਕੇ ਇਹਨਾਂ ਤੋਂ ਇਸ ਲੋਕ ਲਹਿਰ ਦੇ ਵਿੱਚ ਪੰਜਾਬ ਦੇ ਵਿੱਚੋਂ ਦੀ ਅਪਰਾਧ ਸਾਫ਼ ਹੋਵੇ, ਪੰਜਾਬ ਦੇ ਵਿੱਚੋਂ ਆਹ ਛੁਰੀ ਮਾਰ ਗੈਂਗ ਸਾਫ਼ ਹੋਵੇ। ਤੇ ਇਹਦੇ ਚ ਮਾੜਾ ਕੀ ਆ? ਤੁਸੀਂ ਬੀਐਸਐਫ ਮੰਗਾ ਲਈ, ਤੁਸੀਂ ਮਤੇ ਜਿਹੜੇ ਪਾ ਰਹੇ, ਮਤੇ ਪਾ ਰਹੇ, ਮਤਿਆਂ ਵਾਲਿਆਂ ਦੇ ਖਿਲਾਫ ਹੋ ਗਏ ਹੋ, ਹਨਾ, ਤੁਸੀਂ ਪਰਚੇ ਕੱਟਣ ਲੱਗ ਗਏ ਹੋ। ਹਾਂ, ਉਹਨਾਂ ਨੌਜਵਾਨਾਂ ਦੀ ਗਲਤੀ ਆ ਜਿਹੜੇ ਆਪ ਮੁਹਾਰੇ ਡਾਂਗਾਂ ਲੈ ਕੇ ਇਹਨਾਂ ਦੇ ਦੁਆਲੇ ਹੋ ਗਏ। ਆਪਾਂ ਨੂੰ ਡਾਂਗ ਦੀ ਲੋੜ ਨਹੀਂ, ਆਪਾਂ ਨੂੰ ਕਲਮ ਦੀ ਲੋੜ ਆ। ਇਹਨਾਂ ਨੂੰ ਕਲਮ ਦੀ ਮਾਰ ਮਾਰੀਏ ਇਹਨਾਂ ਅਪਰਾਧੀਆਂ ਨੂੰ। ਡਾਂਗ, ਜਿਹੜੇ ਮੁੰਡੇ ਡਾਂਗ ਚੱਕ ਰਹੇ, ਫਿਰ ਨੁਕਸਾਨ ਆਪਣਾ ਵੀ ਆ। ਆਪਣੇ ਮੁੰਡੇ ਆਪਾਂ ਜੇਲ੍ਹਾਂ 'ਚ ਨਹੀਂ ਪਹੁੰਚਾਉਣੇ ਹੈਗੇ, ਆਪਾਂ ਇਹਨਾਂ ਨੂੰ ਜੇਲ੍ਹਾਂ 'ਚ ਪਹੁੰਚਾਉਣਾ, ਇਹਨਾਂ ਅਪਰਾਧੀਆਂ ਨੂੰ, ਆਪਣੇ ਮੁੰਡਿਆਂ ਨੂੰ ਜੇਲ੍ਹਾਂ 'ਚ ਨਹੀਂ ਪਹੁੰਚਾਉਣਾ।
ਸੋ ਥੋੜਾ ਜਿਹਾ ਆਪਾਂ ਨੂੰ ਇਕੱਠੇ ਹੋਣ ਦੀ ਲੋੜ ਆ। ਸਾਡੇ ਨਾਲ ਕੁਝ ਹਿੰਦੂ ਜਥੇਬੰਦੀਆਂ ਜਿਹੜੀਆਂ ਉਹ ਸਾਡੇ ਨਾਲ ਇਸ ਚੀਜ਼ ਤੇ ਐਗਰੀ ਹੋ ਗਈਆਂ ਨੇ, ਕੁਝ ਸਿੱਖ ਜਥੇਬੰਦੀਆਂ ਇਸ ਚੀਜ਼ ਤੇ ਐਗਰੀ ਹੋ ਗਈਆਂ ਨੇ। ਮੈਂ ਕਹਿੰਦਾ ਵੀ ਆਪਾਂ ਸਾਰੇ ਇੱਕ ਇੱਕ ਮੰਚ ਤੇ ਇਕੱਠੇ ਹੋਈਏ। ਮੰਚ ਮੈਂ ਪ੍ਰੋਵਾਈਡ ਕਰਾ ਦੂੰ, ਮੀਡੀਆ ਮੈਂ ਪ੍ਰੋਵਾਈਡ ਕਰਾ ਦੂੰ, ਆਪਾਂ ਸੇਵਾਦਾਰ ਆ ਜੁੱਤੀਆਂ ਝਾੜਨ ਵਾਲੇ। ਕੋਈ ਬੰਦਾ ਇਸ ਚੀਜ਼ ਨੂੰ ਲੀਡ ਕਰ ਲਵੇ, ਕੋਈ ਇਸ ਚੀਜ਼ ਨੂੰ ਲੀਡ ਕਰੇ, ਆਪਾਂ ਸਾਰਾ ਕੁਝ ਪ੍ਰੋਵਾਈਡ ਕਰਾਵਾਂਗੇ। ਤੇ ਇਸ ਲੋਕ ਲਹਿਰ ਨੂੰ ਹੁਣ ਇਹਨੂੰ ਦੱਬਣ ਨਾ ਦਈਏ। ਔਰ ਇਹ ਪਰਚਿਆਂ ਪੁਰਚਿਆਂ ਵਾਲਾ ਜਿਹੜਾ ਸਿਸਟਮ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਇਹ ਨੌਜਵਾਨ ਪੰਜਾਬ ਚੋਂ ਜੇ ਅਪਰਾਧ ਸਾਫ਼ ਕਰਨਾ ਚਾਹੁੰਦੇ ਆ ਤਾਂ ਤੁਸੀਂ ਇਹਨਾਂ ਦਾ ਸਾਥ ਦਿਓ। ਤੁਸੀਂ ਇਹਨਾਂ ਦੇ ਖਿਲਾਫ ਉਲਟਾ ਹੋ ਗਏ ਹੋ। ਪੰਜਾਬ ਪੰਜਾਬੀਆਂ ਦਾ, ਬਿਲਕੁਲ ਜੀ ਬਿਲਕੁਲ, ਇਹੀ ਮੁਹਿੰਮ ਦਾ ਨਾਮ ਹੀ ਇਹੀ ਰੱਖਿਆ ਜਾਵੇ ਵੀ ਪੰਜਾਬ ਪੰਜਾਬੀਆਂ ਦਾ। ਜੇ ਹਰੇਕ ਸਟੇਟ, ਜੇ ਹਿਮਾਚਲ ਸਟੇਟ ਦੇ ਵਿੱਚ ਹਿਮਾਚਲੀਆਂ ਦਾ ਹੱਕ ਆ ਪਹਿਲਾਂ ਹੈ, ਹਿਮਾਚਲ 'ਚ ਉਹ ਇੱਕ ਜ਼ਮੀਨ ਦਾ ਟੋਟਾ ਨਹੀਂ ਖਰੀਦਣ ਦਿੰਦੇ। ਆ ਬਾਹਰ ਦੇ ਨੰਬਰ ਦੀ ਗੱਡੀ ਜਿਹੜੀ, ਜੇ ਸਾਡੀ ਗੱਡੀ ਅੱਜ ਜੇ ਹਿਮਾਚਲ ਚੜ ਜਾਵੇ, ਉਹਨਾਂ ਨੇ ਸਾਨੂੰ ਗੱਡੀ ਦਾ ਨੰਬਰ ਦੇਖ ਕੇ ਉਹਨਾਂ ਨੇ ਸਾਨੂੰ ਸੜਕਾਂ ਤੇ ਨਹੀਂ ਉਤਰਨ ਦੇਣਾ। ਕਈ ਸੜਕਾਂ ਤੇ ਟੈਕਸ ਉਹਨਾਂ ਨੇ ਲਾਏ ਹੋਏ ਆ, ਹਨਾ। ਸਾਡੀ ਸਟੇਟ ਬਾਰਡਰ ਸਟੇਟ ਆ, ਸਭ ਤੋਂ ਮੇਨ ਗੱਲ ਸਾਡੀ ਸਟੇਟ ਬਾਰਡਰ ਸਟੇਟ ਆ। ਸਾਰੀਆਂ ਜੰਗਾਂ, ਚਾਹੇ 75 ਦੀ ਜੰਗ ਹੋਵੇ, ਚਾਹੇ 65 ਦੀ ਜੰਗ ਹੋਵੇ, ਚਾਹੇ ਸੌਰੀ ਚਾਹੇ 71 ਦੀ ਜੰਗ ਹੋਵੇ, ਚਾਹੇ 65 ਦੀ ਜੰਗ ਹੋਵੇ, ਸਾਡੀ ਸਟੇਟ ਨੇ ਜੰਗਾਂ ਹੰਢਾਈਆਂ ਨੇ। ਸਾਡੀ ਸਟੇਟ ਨੂੰ ਸਪੈਸ਼ਲ ਦਰਜਾ ਹਾਲੇ ਤੱਕ ਕਿਉਂ ਨਹੀਂ ਦਿੱਤਾ ਗਿਆ? ਸਾਡੀ ਸਟੇਟ ਬਾਰਡਰ ਲੱਗਦੀ ਸਟੇਟ ਆ, ਜਿਹੜਾ ਮਰਜ਼ੀ ਆਂਦਾ ਮੂੰਹ ਚੱਕਦਾ ਇੱਥੇ ਆ ਕੇ ਜ਼ਮੀਨ ਖਰੀਦ ਲੈਂਦਾ। ਸਾਡੀ ਸਟੇਟ ਨੂੰ ਸਪੈਸ਼ਲ ਸਟੇਟ ਦਾ ਦਰਜਾ ਕਿਹਨੇ ਦਵਾਉਣਾ? ਵਕੀਲ ਸਾਹਿਬਾਨਾਂ ਨੂੰ ਵੀ ਬੇਨਤੀ ਆ ਵੀ ਤੁਸੀਂ ਇਕੱਠੇ ਹੋਵੋ ਔਰ ਇਹ ਜਿਹੜੀ ਆਪ ਮੁਹਾਰੇ ਜਿਹੜੀ ਲਹਿਰ ਉੱਠ ਰਹੀ ਆ ਨਾ, ਇਸ ਲਹਿਰ ਨੂੰ ਸਹੀ ਪਾਸੇ ਨੂੰ ਇਹਨੂੰ ਦਿਸ਼ਾ ਦੇ ਕੇ ਤੇ ਆਪਾਂ ਇਹਦੇ ਵਿੱਚ ਉਹਦੀ ਕੋਈ ਚੰਗੀ ਆਊਟਪੁੱਟ ਕੱਢ ਲਈਏ, ਬਜਾਏ ਕਿ ਆ ਜਿਹੜੇ ਵੀ ਗਰੁੱਪ ਹੈਗਾ ਜਾਂ ਕੁਛ ਆਪ ਮੁਹਾਰੇ ਬਣੀਆਂ ਸ਼ਿਵ ਸੈਨਾ ਜਾਂ ਆਪ ਮੁਹਾਰੇ ਬਣੇ ਪੁੱਠੇ ਸਿੱਧੇ ਜਿਹੜੇ ਆਪ ਬਣਾਈ ਫਿਰਦੇ ਨੇ ਦਲ ਦੁਲ ਜੇ, ਇਹ ਇਹਨੂੰ ਹਿੰਦੂ ਸਿੱਖ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਸਭ ਤੋਂ ਪਹਿਲਾਂ ਛਿੱਤਰ ਇਹਨਾਂ ਦੇ ਫੇਰੋ ਵੀ ਤੁਸੀਂ ਯਾਰ ਪੰਜਾਬ 'ਚ ਅਸੀਂ ਸਿਰਫ ਅਪਰਾਧੀ ਨੂੰ ਬਾਹਰ ਕੱਢਣਾ ਚਾਹੁੰਦੇ ਆ। ਉਹ ਅਪਰਾਧੀ ਮੁੱਲਾ ਹੋਵੇ, ਉਹਦਾ ਕੋਈ ਧਰਮ ਹੋਵੇ, ਯਾਰ ਸਾਨੂੰ ਧਰਮ ਨਾਲ ਕੋਈ ਮਤਲਬ ਹੀ ਨਹੀਂ। ਜਿਹੜਾ ਅਪਰਾਧੀ ਆ ਉਹ ਅਪਰਾਧੀ ਆ, ਜਿਹੜਾ ਬਲਾਤਕਾਰੀ ਆ ਉਹ ਬਲਾਤਕਾਰੀ ਆ। ਔਰ ਜਲਦੀ ਇਸ ਚੀਜ਼ ਨੂੰ ਅਸੀਂ ਗਰਾਊਂਡ ਤੇ ਸ਼ੁਰੂ ਕਰਨ ਵਾਲੇ ਆ। ਬਹੁਤ ਸਾਰੇ ਵੀਰ ਜਿਹੜੇ ਹੈਗੇ ਆ ਉਹ ਫੋਨ ਕਾਲਸ ਕਰ ਰਹੇ ਨੇ, ਬਹੁਤ ਸਾਰੀਆਂ ਜਥੇਬੰਦੀਆਂ ਸਾਡੇ ਨਾਲ ਤੁਰ ਪਈਆਂ ਨੇ, ਕੋਰਟ ਦਾ ਵੀ ਰੁਖ ਕਰਾਂਗੇ। ਔਰ ਬੇਨਤੀ ਇਹ ਹੈਗੀ ਆ ਵੀ ਨੌਜਵਾਨਾਂ ਦਾ ਕਿ ਇਹ ਜਿਹੜਾ ਹੈਗਾ ਨਾ, ਇਹ ਪਹੁੰਚਦਾ ਕਰੋ ਵੀ ਪੰਜਾਬ ਪੰਜਾਬੀਆਂ ਦਾ, ਇਹਨੂੰ ਐ ਨਾ ਕਰੋ ਵੀ ਭਈਏ ਭਜਾਓ, ਭਈਏ ਭਜਾਓ। ਜਦੋਂ ਤੁਸੀਂ ਕਹਿ ਦਿੰਦੇ ਹੋ, ਤੁਸੀਂ ਇੱਕ ਖਾਸ ਉਹ ਕਮਿਊਨਿਟੀ ਨੂੰ ਟਾਰਗੇਟ ਕਰ ਬਹਿੰਦੇ ਹੋ। ਤੁਸੀਂ ਇਹ ਕਹੋ ਕਿ Criminal ਭਜਾਓ, ਪੰਜਾਬ ਬਚਾਓ। ਤੇ ਇਸ ਮੁਹਿੰਮ ਨੂੰ ਐਡਾ ਕੁ ਵੱਡਾ ਕਰ ਲਈਏ ਵੀ ਪੰਜਾਬ ਦੇ ਵਿੱਚ ਸਾਲਾ ਆ ਛੁਰੀ ਮੈਂ ਗੈਂਗ ਸਾਰਾ ਬਾਹਰ ਕੱਢੀਏ ਪੰਜਾਬ ਚੋਂ। ਤੇ ਆਪਣੇ ਨੌਜਵਾਨ, ਬਹੁਤ ਧੰਨਵਾਦੀ ਆ ਮੈਂ ਉਹਨਾਂ ਨੌਜਵਾਨਾਂ ਦਾ ਜਿਨ੍ਹਾਂ ਨੇ ਰੋਜ਼ਗਾਰ ਜਿਹੜਾ ਹੈਗਾ ਉਹ ਸਾਂਭ ਲਿਆ ਹੈਗਾ, ਆਪ ਸਬਜ਼ੀਆਂ ਦੀਆਂ, ਫਲਾਂ ਦੀਆਂ ਰੇਹੜੀਆਂ ਸਾਂਭ ਲੀਆਂ ਨੇ। ਬਹੁਤ ਧੰਨਵਾਦੀ ਆ ਮੈਂ ਉਹਨਾਂ ਦਾ। ਤੇ ਆਪਾਂ ਸਾਂਭ ਲਈਏ ਯਾਰ ਆਪਣੇ ਨੌਜਵਾਨਾਂ ਨੂੰ, ਦੂਜੇ ਦੇਸ਼ਾਂ 'ਚ ਜਾ ਕੇ ਅੰਗਰੇਜ਼ਾਂ ਦੀਆਂ ਫਲੈਸ਼ਾਂ ਸਾਫ਼ ਨਾ ਕਰਨੀਆਂ ਪੈਣ। ਤੇ ਜਿੱਥੇ ਲੋੜ ਪਵੇ ਅਸੀਂ ਨਾਲ ਆ, ਜਿੱਥੇ ਪੈਸਾ ਜਿੱਥੇ ਮੈਨ ਪਾਵਰ, ਜਿੱਥੇ ਵਕੀਲਾਂ ਦੀ ਲੋੜ ਹੋਵੇ, ਜਿੱਥੇ ਕਾਨੂੰਨੀ ਦਾਅ ਪੇਚ ਦੀ ਲੋੜ ਹੋਵੇ, ਹਰ ਚੀਜ਼ ਦੇ ਵਿੱਚ ਸਾਨੂੰ ਕਿਸੇ ਤੋਂ ਕਿਸੇ ਪੈਸੇ ਦੀ ਲੋੜ ਨਹੀਂ ਹੈ। ਸਾਡੇ ਕੋਲ ਮਹਾਰਾਜ ਨੇ ਕਿਰਪਾ ਕੀਤੀ ਹੋਈ ਆ, ਇੰਨਾ ਕੁ ਸਾਡਾ ਰਿਜ਼ਕ ਹੈਗਾ। ਜਿੱਥੇ ਲੋੜ ਪਊਗੀ ਵਕੀਲਾਂ ਦੀ, ਜਿੱਥੇ ਲੋੜ ਪਊਗੀ ਕਿਸੇ ਪੈਸੇ ਧੇਲੇ ਦੀ, ਜਿੱਥੇ ਲੋੜ ਪਊਗੀ ਕਿਸੇ ਦੀ ਜ਼ਮਾਨਤਾਂ ਦੀ, ਅਸੀਂ ਹਰ ਜਗ੍ਹਾ ਹਾਜ਼ਰ ਹੈਗੇ ਆ। ਤੇ ਖਾਸ ਤੌਰ ਤੇ ਉਹਨਾਂ ਨੂੰ ਲਾਸਟ ਚੇਤਾਵਨੀ ਆ, ਜਿਹੜੇ ਇਸ ਮਾਮਲੇ ਨੂੰ ਹਿੰਦੂ ਸਿੱਖ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੇ ਆ, ਉਹਨਾਂ ਤੇ ਪਰਚੇ ਤਾਂ ਦਰਜ ਕਰਾਵਾਂਗੇ ਹੀ ਕਰਾਵਾਂਗੇ। ਤੇ ਮੇਰੇ ਬਾਰੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਫਿਰ ਮੈਂ ਜਿੱਦਾਂ ਉਹ ਕੀ ਨਾਮ ਆ ਉਹਦਾ, ਜਿਹੜਾ ਉਹ ਬਲਾਤਕਾਰੀ ਸੀਗਾ, ਫਿਰ ਮੈਂ ਉਦਾਂ ਖਹਿੜੇ ਪੈਣਾ ਹੁੰਦਾ ਜਿੱਦਾਂ ਬਲਾਤਕਾਰੀ ਪਾਸਟਰ ਦੇ ਖਹਿੜੇ ਪਿਆ ਸੀਗਾ। ਤੇ ਤੁਸੀਂ ਇਹਨੂੰ ਹਿੰਦੂ ਸਿੱਖ ਰੰਗਤ ਨਾ ਦਿਓ, ਚੰਗੇ ਰਹੋਗੇ, ਨਹੀਂ ਛਿੱਤਰ ਵੀ ਫੇਰਾਂਗੇ ਤੇ ਕਾਨੂੰਨ ਦਾ ਸਹਾਰਾ ਲੈ ਕੇ ਤੇ ਤੁਹਾਨੂੰ ਜੇਲ੍ਹਾਂ 'ਚ ਵੀ ਬੰਦ ਕਰਾਵਾਂਗੇ। ਇਹ ਤੁਸੀਂ ਪੰਜਾਬ ਦਾ ਨਮਕ ਖਾ ਕੇ ਪੰਜਾਬ ਦਾ ਲੂਣ ਨਾ ਹਰਾਮ ਕਰੋ। ਤੇ ਖਾਸ ਤੌਰ ਤੇ ਉਹ ਗੰਜਾ ਜਿਹੜਾ ਲੁਧਿਆਣੇ ਵਾਲਾ, ਜਿਹੜਾ ਕਹਿੰਦਾ ਪੰਜਾਬ ਪ੍ਰਵਾਸੀ ਸਾਡੇ ਭਰਾ ਨੇ, ਹੋਣਗੇ ਯਾਰ ਪ੍ਰਵਾਸੀ ਤੇਰੇ ਭਰਾ, ਪਰ ਜਿਹੜੇ ਪ੍ਰਵਾਸੀ ਨੇ ਡਾਂਗ ਦਿੱਤੀ ਜਵਾਕ ਦੇ, ਉਹ ਤੇਰਾ ਭਰਾ ਆ? ਜੇ ਉਹ ਤੇਰਾ ਭਰਾ ਆ ਤੇ ਤੇਰੇ ਜੁੱਤੀ ਫੇਰਨੀ ਚਾਹੀਦੀ ਆ ਫਿਰ। ਬਲਕਿ ਤੁਹਾਨੂੰ ਤਾਂ ਆਪ ਕਹਿਣਾ ਚਾਹੀਦਾ ਵੀ ਇਹਨਾਂ ਅਪਰਾਧੀਆਂ ਨੂੰ ਕੱਢੋ ਬਾਹਰ, ਫਿਰ ਕਾਹਦੀਆਂ ਸੈਨਾ ਬਣਾਈ ਬੈਠੇ ਹੋ ਤੁਸੀਂ, ਹੈਂ? ਮੈਂ ਤਾਂ ਹੈਰਾਨ ਆ ਵੀ ਇਹਨਾਂ ਦੀ ਮੈਂਟੈਲਿਟੀ ਦੇਖੋ। ਤੇ ਜੇ ਗੰਜਿਆ, ਜੇ ਤੇਰੇ ਜਵਾਕ ਦੇ ਡਾਂਗ ਦਿੱਤੀ ਹੁੰਦੀ, ਰੱਬ ਨਾ ਕਰੇ ਕਿਸੇ ਦੇ ਜਵਾਕ ਨਾਲ ਇਦਾਂ ਹੋਵੇ, ਰੱਬ ਨਾ ਕਰੇ, ਮੈਂ ਮਹਾਰਾਜ ਮਾਫ ਕਰਨਾ, ਮੇਰੇ ਇਹ ਲਫ਼ਜ਼ਾਂ ਨੂੰ ਮਾਫ ਕਰਨਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹ ਲਫ਼ਜ਼ਾਂ ਨੂੰ ਮਾਫ ਕਰਨਾ। ਕਿਸੇ ਦੇ ਜਵਾਕ ਦੇ ਚਪੇੜ ਵੱਜੀ ਹੋਵੇ ਨਾ, ਤੇ ਬੰਦਾ ਦੂਜੇ ਦੀ ਜਾਨ ਲੈਣ ਤੱਕ ਜਾਂਦਾ। ਉਸ ਪਿਓ ਦੇ ਜਵਾਕ ਦੇ ਡਾਂਗ ਦਿੱਤੀ, ਔਰ ਉਹ ਡਾਂਗ ਵੀ ਇਸ ਤਰੀਕੇ ਨਾਲ ਦਿੱਤੀ ਸੀ, ਤੁਸੀਂ ਉਹਦੀ ਪੇਨ ਫੀਲ ਕਰਕੇ ਦੇਖੋ। ਉਸ ਜਵਾਕ ਦੀ ਜੀਭ ਉਹਦੇ ਦੰਦਾਂ ਥੱਲੇ ਆ ਗਈ ਤੇ ਉਹਨੇ ਇੰਨੀ ਜ਼ੋਰ ਦੀ ਆਪਣੇ ਦੰਦ ਭੀਚੇ ਹੋਣੇ ਵਿਚਾਰੇ ਨੇ ਦਰਦ ਦੇ ਮਾਰੇ ਨੇ ਕਿ ਉਹਦੀ ਜੀਭ ਵੱਢੀ ਗਈ। ਇਹ ਇਦਾਂ ਦਰਦ, ਤੁਸੀਂ ਉਸ ਦਰਦ ਨੂੰ ਇਮੇਜਿਨ ਨਹੀਂ ਕਰ ਸਕਦੇ, ਉਸ ਬੱਚੇ ਨੇ ਕੀ ਦਰਦ ਫੀਲ ਕੀਤਾ ਹੋਊਗਾ। ਤੇ ਜਿਹੜੇ ਆ ਖੁਰਕ ਖਾਧੇ ਹੋਏ ਕੁੱਤੇ ਉਹਨਾਂ ਗੰਦੇ ਗਲੀਸ਼ ਲੋਕਾਂ ਦੇ ਹੱਕ 'ਚ ਆਵਾਜ਼ ਬੁਲੰਦ ਕਰ ਰਹੇ ਆ, ਉਹਨਾਂ ਅਪਰਾਧੀਆਂ ਦੇ ਹੱਕ 'ਚ ਆਵਾਜ਼ ਬੁਲੰਦ ਕਰਦੇ ਆ, ਇਹਨਾਂ ਦੇ ਸਭ ਤੋਂ ਪਹਿਲਾਂ ਤਾਂ ਛਿੱਤਰ ਇਹਨਾਂ ਦੇ ਫੇਰਨਾ ਚਾਹੀਦਾ ਤੇ ਫੇਰਾਂਗੇ। ਸੋ ਬੇਨਤੀ ਇਹ ਆ ਵੀ ਜਾਂ ਤਾਂ ਟਿਕ ਜਾਓ, ਨਹੀਂ ਟਿਕਾਵਾਂਗੇ। ਇਹ ਅਪਰਾਧੀਆਂ ਦੇ ਖਿਲਾਫ ਮੁਹਿੰਮ ਆ, ਇਹ ਲੋਕ ਲਹਿਰ ਹੈਗੀ ਹੈ, ਇਹ ਵੱਡਾ ਰੂਪ ਲਊਗੀ ਤੇ ਇਹਨੇ ਲੈਣਾ ਆ। ਔਰ ਇਹਦੇ ਵਿੱਚ ਕੋਈ ਨਹੀਂ ਹੈਗਾ ਲੀਡਰ, ਇਹ ਲੋਕਾਂ ਦੀ ਆਪਣੀ ਲਹਿਰ ਆ। ਤੇ ਜਿੰਨੇ ਛਿੱਤਰ ਖਾਣੇ ਆ ਉਹ ਇਹਦੇ ਰਾਹ 'ਚ ਖੜਾ ਹੋਵੇ, ਤੇ ਜਿੰਨੇ ਛਿੱਤਰ ਨਹੀਂ ਖਾਣੇ ਉਹ ਇਸ ਲਹਿਰ ਦੇ ਵਿੱਚ ਪਿੱਛੇ ਖੜਾ ਰਵੇ। ਨਹੀਂ ਛਿੱਤਰ ਬਹੁਤ ਫਿਰਨਾ। ਇਹ ਪੰਜਾਬ ਦੀ ਸੰਗਤ ਆਪ ਮੁਹਾਰੇ ਖੜੀ ਹੋਈ ਆ, ਲੋਕ ਲਹਿਰ ਆਪ ਖੜੀ ਹੋਈ ਆ, ਇਹਦੇ 'ਚ ਸਾਰਾ ਕੁਝ ਹੀ ਰੁੜ ਜਾਣਾ। ਜਿੰਨੇ ਇਹਦੇ ਵਿੱਚ ਖੜੇ ਹੋਣਾ, ਜਿੰਨੇ ਇਹਦੇ ਅਗੇਂਸਟ ਖੜੇ ਹੋਣਾ, ਸਾਰਾ ਕੁਝ ਹੀ ਰੁੜ ਜਾਣਾ ਤੁਹਾਡਾ। ਔਰ ਜਲਦੀ ਆਪਾਂ ਇਸ ਚੀਜ਼ ਦੇ ਲਈ ਹਾਈ ਕੋਰਟ ਦਾ ਰੁਖ ਕਰ ਰਹੇ ਹਾਂ ਤੇ ਆਪਣੀ ਵਕੀਲਾਂ ਦੀ ਟੀਮ ਜਿਹੜੀ ਹੈਗੀ ਆ, ਭਈਏ ਭਜਾਓ ਪੰਜਾਬ ਬਚਾਓ ਨਹੀਂ, ਅਸੀਂ Criminal ਭਜਾਓ ਪੰਜਾਬ ਬਚਾਓ ਮੁਹਿੰਮ ਜਿਹੜੀ ਹੈਗੀ ਆ, ਉਸ ਨੂੰ ਲੋਕ ਅਰਪਣ ਕਰ ਦੇਣਾ ਜਲਦੀ ਹੋਈ।
ਸੋ ਸਾਰਿਆਂ ਨੂੰ ਬੇਨਤੀ ਆ, ਇਹਨਾਂ ਤੱਕ ਟੈਗ ਕਰੋ ਵੀ ਜਿਹੜੇ ਵੀ ਇਹ ਹੈਗੇ ਨੇ, ਇਹਨੂੰ ਹਿੰਦੂ ਸਿੱਖ ਰੰਗਤ ਦੇਣ ਦੀ ਕੋਸ਼ਿਸ਼ ਕਰ ਰਹੇ ਆ। ਸਭ ਤੋਂ ਪਹਿਲਾਂ ਐਸੇ ਐਸੇ ਪਰਚਿਆਂ 'ਚ ਤੁਹਾਨੂੰ ਉਲਝਾਵਾਂਗੇ ਨਾ, ਫਿਰ ਜ਼ਿੰਦਗੀ ਭਰ ਤਰੀਕਾਂ ਭੁਗਤਦੇ ਫਿਰੋਗੇ ਜੇ ਤੁਸੀਂ ਇਸ ਨੂੰ ਸਟੇਟ ਨੂੰ ਡਿਸਟਰਬ ਕਰਨ ਵਾਲੇ ਪਾਸੇ ਨੂੰ ਲੈ ਕੇ ਗਏ। ਧੰਨਵਾਦ ਜੀ।